ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਅੱਜ ਅਸੀਂ ਮੌੜ ਹਲਕੇ ਦੇ ਪਿੰਡ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਮੌਜੂਦ ਹਾਂ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਇਹ। ਅੱਜ ਕੋਟੜਾ ਕੌੜਿਆਂ ਵਾਲੇ ਪਿੰਡ ਦੇ ਵਿੱਚ ਨੀਂਹ ਪੱਥਰ ਰੱਖਣ ਆਉਣਾ ਸੀ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਨੀਂਹ ਪੱਥਰ ਰੱਖਣ ਆਉਣਾ ਸੀ ਸੁਖਬੀਰ ਸਿੰਘ ਮੈਸਰਖਾਨਾ, ਜੋ ਕਿ MLA ਆ, ਵਿਧਾਇਕ ਹੈਗਾ ਇਸ ਹਲਕੇ ਦਾ। ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਘੇਰਿਆ ਗਿਆ, ਸਕੂਲ ਦੇ ਗੇਟ ਅੱਗੇ ਬੈਠੇ ਨੇ। ਸਵੇਰੇ ਦਸ ਵਜੇ ਦਾ ਟਾਈਮ ਸੀ ਤੇ ਹੁਣ ਜੇ ਟਾਈਮ ਦੀ ਗੱਲ ਕਰਦੇ ਹਾਂ ਤਾਂ ਪੌਣੇ ਛੇ ਵਜੇ ਦਾ ਟਾਈਮ ਹੋ ਚੁੱਕਿਆਗਾ। ਹਜੇ ਤੱਕ ਇੱਥੋਂ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਇੱਥੇ ਨਹੀਂ ਪਹੁੰਚੇ। ਆਪਾਂ ਕਰਦੇ ਹਾਂ ਕਿਸਾਨ ਆਗੂਆਂ ਦੇ ਗੱਲ। ਕਿਸਾਨ ਆਗੂ ਦੇਖੋ ਤੁਸੀਂ ਬੈਠੇ ਨੇ, ਇੱਧਰ ਮਾਈਆਂ ਬੈਠੀਆਂ ਨੇ ਸਵੇਰ ਦੀਆਂ। ਇੱਧਰ ਮਾਈਆਂ ਕੰਨੀ ਕੈਮਰਾ ਜ਼ਰੂਰ ਘੁਮਾਇਆ ਜਾਵੇ ਤੇ ਦੂਜੇ ਪਾਸੇ ਸਾਡੇ ਸੂਬਾ ਕਮੇਟੀ ਦੇ ਪ੍ਰਧਾਨ ਕਾਕਾ ਸਿੰਘ ਜੀ ਕੋਟੜਾ, ਉਹ ਵੀ ਮੌਜੂਦ ਨੇ। ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹੈ ਜੀ ਪੂਰਾ ਮਾਮਲਾ ਕੀ ਹੈ? ਤੁਹਾਡੇ ਸਕੂਲ ਦੇ ਵਿੱਚ ਅੱਜ ਉਦਘਾਟਨ ਕਰਨ ਆਉਣਾ ਸੀ MLA ਸਾਹਿਬ ਨੇ, ਵਿਕਾਸ ਦੇ ਕੰਮ ਕਰਨੇ ਸੀਗੇ, ਤੁਸੀਂ ਕਿਉਂ ਰੋਕ ਰਹੇ ਹੋ?
ਦੇਖੋ, ਪਹਿਲੀ ਤਾਂ ਗੱਲ ਜਿਹੜੀ ਸਰਕਾਰ ਨੇ ਬਦਲਾਅ ਵਾਲਾ ਗੱਲ ਲਫ਼ਜ਼ ਵਰਤਿਆ ਉਹਦੇ ਵਿੱਚ ਅੰਤ ਬਹੁਤ ਆ, ਸਾਰਾ ਕੁਝ ਦੇਖ ਲਿਆ ਲੋਕਾਂ ਨੇ।
ਜੀ,
ਇਹ ਆਏ ਸੀ ਵੀ ਅਸੀਂ ਗਰੀਬ ਘਰਾਂ ਦੇ ਲੋਕ ਆ, ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਾਅ ਕਰਨ ਆਏ ਸੀ।
ਜੀ।
ਬਦਲਾਅ ਆਪਾਂ ਵੇਖ ਲਿਆ, ਹਰੇਕ ਗੱਲ ਤੇ ਝੂਠ, ਹਰੇਕ ਗੱਲ ਤੇ ਝੂਠ ਆ। ਸਵਾਲ ਜਿੱਥੋਂ ਤੱਕ ਸਕੂਲ ਦੇ ਵਿੱਚ ਆਉਣ ਦਾ, ਉਦਘਾਟਨ ਕਰਨ ਦਾ, ਪਹਿਲਾਂ ਸਕੂਲ ਨੂੰ ਗ੍ਰਾਂਟ ਆਉਂਦੀ ਹੈ, ਫਿਰ ਉਹ ਗ੍ਰਾਂਟ ਲੱਗਦੀ ਆ, ਉਹ ਕਮਰੇ ਵਾਸਤੇ ਹੈ, ਕਾਸ ਵਾਸਤੇ, ਚਾਰ ਦੀਵਾਰੀ ਵਾਸਤੇ ਹੈ।
ਜੀ,
ਉਹ ਜਿਹੜੀਆਂ ਉਹਦੀ ਸਪੈਸ਼ਲ ਨਕਸ਼ਾ ਬਣਦਾ, ਉਹ ਸਿਸਟਮ ਦੇ ਤਹਿਤ ਵੀ ਇੰਨੇ ਪੈਸੇ ਮਿਲਿਆ, ਇੰਨੇ ਇੱਥੇ ਲੱਗਣੇ ਹੁਣ ਜਿਹੜੇ ਆਮ ਟੀਚਰਾਂ ਨੂੰ ਪਤਾ, ਜਦੋਂ ਕਿਤੇ ਭੋਗ ਪੈਂਦਾ ਜਾਂ ਸਾਡੇ ਮੁੰਡੇ ਬਾਹਰ ਬੈਠੇ ਆ, ਹਰੇਕ ਵਾਰੀ ਸਟਾਫ ਬੇਨਤੀ ਕਰਦਾ ਵੀ ਯਾਰ ਸਕੂਲ ਨੂੰ ਕੁਝ ਸਹਾਇਤਾ ਕਰੋ ਤਾਂ ਸਾਡੇ ਜਿਹੜੇ ਕਮਰੇ ਪਾਏ ਨੇ, ਉਹ ਤਾਂ ਬੰਦੇ ਵਿਚਾਰੇ ਕੋਈ ਕੈਨੇਡਾ ਬੈਠੇ, ਕੋਈ ਅਮਰੀਕਾ ਬੈਠੇ।
ਜੀ। ਜੀ। ਜੀ, ਜਿਹੜੇ ਕਮਰੇ ਪਏ ਵੇ ਉਹ ਬਾਹਰ ਬੈਠੇ ਨੇ ਪਾਏ ਨੇ ਜੀ।
ਜਿਹੜੇ ਕਮਰੇ ਪਏ ਵੇ ਆ। ਤਾਂ ਜਾਂ ਜਿਹੜੇ ਹੁਣ ਇੱਥੇ ਪੱਖੇ ਆ ਜਾਂ ਹੋਰ ਸਿਸਟਮ ਬਹੁਤ ਇਹੋ ਜਿਹਾ, ਪੰਜਾਹ ਪਰਸੈਂਟ ਸਰਕਾਰ ਦੀ ਗ੍ਰਾਂਟ ਹੋਣੀ ਨਹੀਂ, ਪੰਜਾਹ ਪਰਸੈਂਟ ਆਮ ਲੋਕਾਂ ਦੀ ਹੈ ਪਿੰਡ ਦੀ।
ਜੀ।
ਜਾਂ ਕਿਸੇ ਨੇ ਭੋਗ ਤੇ ਪੰਦਰਾਂ ਸੌ ਦਿੱਤਾ, ਕਿਸੇ ਨੇ ਹੋਰ ਕੁਝ ਦਿੱਤਾ। ਹੁਣ ਜਿਹੜੀਆਂ ਉਦਘਾਟਨ ਤਾਂ ਮੈਨੂੰ ਲੱਗਦਾ ਇਹ ਸਰਕਾਰ ਨੂੰ ਸੋਚਣਾ ਬਣਦਾ ਵੀ ਤੁਸੀਂ ਪੱਥਰ ਹੀ ਲਾ ਦੇਣੇ ਸਾਰੇ। ਤੇ ਅੱਜ ਜੇ ਸਕੂਲ 'ਚ ਲੋਕਾਂ ਦੀ ਜਿਹੜੀ ਕਮਰਾ ਬਣਾਇਆ, ਉਸ ਪਰਿਵਾਰ ਦਾ ਨੀਂਹ ਪੱਥਰ ਲੱਗਣਾ ਚਾਹੀਦਾ। ਹਾਂ, ਕਰਦੇ ਇਹ ਉਦਘਾਟਨ ਕੋਈ ਰੌਲਾ ਨਹੀਂ, ਹਲਕੇ ਦਾ MLA ਆ, ਹਲਕੇ ਦਾ ਕੋਈ ਮੰਤਰੀ ਆ ਜੇ, ਮੁੱਖ ਮੰਤਰੀ ਆ ਜੇ, ਪਰ ਜਿਹੜੇ ਪਰਿਵਾਰ ਦਾ ਯੋਗਦਾਨ ਹੈ ਉਹਦਾ ਲਫ਼ਜ਼ ਤਾਂ ਲਿਖਣਾ ਚਾਹੀਦਾ ਨਾ, ਉਹਨਾਂ ਬੁਲਾਇਆ ਵੀ ਜਾਣਾ ਚਾਹੀਦਾ, ਉਹਦਾ ਸਵਾਗਤ ਵੀ ਹੋਵੇ, ਲੋਕਾਂ ਨੂੰ ਉਤਸ਼ਾਹ ਹੋਵੇ ਵੀ ਇਸ ਪਰਿਵਾਰ ਨੇ ਸਕੂਲ ਲਈ ਕੁਝ ਦਿੱਤਾ ਤੇ ਉਹ ਤੋਂ ਸਿੱਖਿਆ ਹੋਵੇ।
ਹੂੰ ਜੀ, ਹੂੰ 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 ਉਹਨੂੰ ਬੁਲਾਇਆ ਵੀ ਜਾਣਾ ਚਾਹੀਦਾ। ਜੀ। ਹੂੰ ਜੀ।
ਤੁਸੀਂ ਉਹਨਾਂ ਦਾ ਨਾਮ ਹਟਾ ਕੇ ਆਪਦੇ ਸਿੱਖਿਆ ਮੰਤਰੀ ਸਾਡੇ ਕੋਲ ਹਜੇ ਤੱਕ ਆਇਆ ਨਹੀਂ, ਮੁੱਖ ਮੰਤਰੀ ਆਇਆ ਨਹੀਂ।
ਹੂੰ
ਤੁਸੀਂ ਉਹਨਾਂ ਦੇ ਨਾਂ ਲਿਖ ਕੇ ਪਤਾ ਨਹੀਂ ਕਿਹੋ ਜੀ ਸਿੱਖਿਆ ਨੀਤੀ ਆ, ਕਿਹੋ ਜਿਹਾ ਬਦਲਾਅ ਲਿਆਂਦਾ।
ਹੂੰ
ਮੈਨੂੰ ਇਹ ਲੱਗਦਾ ਵੀ ਇਹ ਤਾਂ ਪੂਰੀ ਜਾਂਚ ਹੋਵੇ ਸਾਰੇ ਸਕੂਲਾਂ ਦੀ, ਇਕੱਲੇ ਸਾਡੇ ਪਿੰਡ ਦੀ ਨਹੀਂ, ਪੂਰੀ ਪੜਤਾਲ ਹੋ ਕੇ ਜੇ ਆਮ ਕਿਸੇ ਕੇਸ ਤੇ ਸੀਬੀਆਈ ਬਹਿ ਜਾਂਦੀ ਹੈ ਤਾਂ ਇਹਦੀ ਜਾਂਚ ਕਰਵਾਉਣੀ ਪੈਣੀ ਹੈ, ਤਾਂ ਵੱਡੇ ਪੱਧਰ ਤੇ ਰੌਲਾ ਪੈਣਾ ਵੀ ਮੈਂ ਸਕੂਲ ਅਸੀਂ ਬਣਾਇਆ, ਪੈਸੇ ਅਸੀਂ ਲਾਏ, ਨੀਂਹ ਪੱਥਰ ਸਾਡਾ ਲਾਇਆ ਪਿਆ ਕਿਸੇ MLA ਦਾ।
ਜੀ।
ਤਾਂ ਇਹਦੇ ਲਈ ਬਾਕੀ ਜਿਹੜਾ ਟਾਈਮ ਦੇਖੇ ਆਉਣਾ, ਸਾਡੇ ਪਿੰਡ ਦਾ ਤਾਂ ਇਤਿਹਾਸ ਆ।
ਹੂੰ
ਸਾਡੇ ਪਿੰਡ ਦੇ ਵਿੱਚ ਚੁਰਾਸੀ ਦੇ ਵਿੱਚ ਕਿਸਾਨ ਜਥੇਬੰਦੀ ਬਣੀ ਚੁਰਾਸੀ ਦੇ ਬਣਨ ਸਾਰ ਅਸੀਂ ਸਾਰਾ ਨਗਰ ਉੱਥੇ ਜਿਹੜਾ ਐਸਐਚਓ ਦਾ ਰੌਲਾ ਪੈ ਗਿਆ ਸੀ ਅੰਥਾਣੇ, ਉਦੋਂ ਜਾਂਦੇ ਰਹੇ।
ਜੀ।
ਸਾਨੂੰ ਨਹੀਂ ਸੀ ਉਦੋਂ ਨੀਤੀ ਪਾਲਿਸੀ ਦਾ ਜਥੇਬੰਦੀ ਬਾਰੇ ਪਤਾ, ਸਿਰਫ ਉਦੋਂ ਤਾਂ ਨੌਜਵਾਨ ਸੀਗੇ ਵੀ ਕਿਸਾਨ ਜਥੇਬੰਦੀ ਹੈ, ਘਰੋਂ ਚੱਲਿਆ। ਲਗਾਤਾਰ ਅਸੀਂ ਦਸ ਦਿਨ ਅੰਥਾਣੇ ਜਾਂਦੇ ਰਹੇ ਹਾਂ।
ਜੀ।
ਉਦੋਂ ਬਾਅਦ ਗਵਰਲੀ ਰਾਜ ਸੀਗਾ ਫੌਜ ਦਾ ਆਪਣੇ ਚੁਰਾਸੀ ਤੋਂ ਬਾਅਦ ਜਿਹੜਾ ਅਟੈਕ ਹੋਇਆ, ਅਟੈਕ ਤੋਂ ਬਾਅਦ ਸਾਡੇ ਤੇ ਸਵਾਲ ਆ ਗਿਆ ਵੀ ਉਦੋਂ ਇੱਕ ਜਥੇਬੰਦੀ ਨੇ ਸੱਦਾ ਦਿੱਤਾ ਸੀ ਪੰਜਾਬ ਦੇ ਵਿੱਚ ਵੀ ਚੌਂਕੀਦਾਰਾਂ ਤੇ ਮਾਮਲਾ ਨਹੀਂ ਭਰਨਾ।
ਜੀ।
ਤਾਂ ਸਾਡੇ ਵੱਡੇ ਪੱਧਰ ਤੇ ਫੌਜ ਆਈ ਸੀ ਇੱਥੇ, ਸਾਰੇ ਅਧਿਕਾਰੀ ਆਏ ਤੇ ਸਾਰਾ ਪਿੰਡ ਸਾਡਾ ਐ ਪੂਰੀ ਲੌਸਮੈਂਟ ਕਰਕੇ ਉਹਨਾਂ ਨੇ ਆਪਦੀ ਫੌਜ ਵਾਲਿਆਂ ਨੇ ਬਈ ਜੇ ਇੱਕ ਘੰਟੇ ਦੇ ਅੰਦਰ ਅੰਦਰ ਤੁਸੀਂ ਮਾਮਲਾ ਦੇਤਾ ਤਾਂ ਠੀਕ ਹੈ, ਨਹੀਂ ਸਾਡੀਆਂ ਬੱਸਾਂ ਵੀ ਤਿਆਰ ਖੜੀਆਂ, ਪੁਲਿਸ ਵੀ ਤਿਆਰ ਖੜੀ ਹੈ, ਫੌਜ ਵੀ ਤਿਆਰ ਹੈ, ਤੁਹਾਡੇ ਕਾਰਵਾਈ ਕਰਾਂਗੇ।
ਜੀ।
ਤੇ ਉਦੋਂ ਵੀ ਅਸੀਂ ਇੱਕ ਥੜੇ ਤੇ ਇਕੱਠੇ ਹੋ ਗਏ ਸੀ ਗੁਰੂ ਘਰ, ਪਰ ਇਹ ਸਾਡਾ ਵੱਡਾ ਗੁਰੂ ਘਰ ਹੈ, ਉੱਥੇ ਬੈਠੇ ਤੇ ਪੰਜੇ ਸਾਡੇ ਲੰਬਰਦਾਰ ਬਹਿ ਗਏ ਸੀਗੇ।
ਹੂੰ ਜੀ।
ਤਾਂ ਜਦੋਂ ਪੂਰੀ ਸਖਤੀ ਕਰਕੇ ਸਾਨੂੰ ਪੁੱਛਿਆ ਗਿਆ ਵੀ ਜਿਹੜੇ ਮਾਮਲਾ ਭਰਨ ਵਾਲੇ ਉਹ ਇੱਧਰ ਹੋ ਜਾਓ, ਜਿਹੜੇ ਨਹੀਂ ਭਰਨ ਵਾਲੇ ਇੱਧਰ ਹੋ ਜਾਓ, ਤਾਂ ਉਦੋਂ ਸਾਰਾ ਨਗਰ ਸਾਡਾ ਇੱਕ ਪਾਸੇ ਹੋ ਗਿਆ ਸੀ ਤੇ ਲੰਬਰਦਾਰ ਉਹਨਾਂ ਨੂੰ ਫਾਈਲ ਫੜਾ ਕੇ ਵੀ ਲਓ ਭਾਈ ਅਸੀਂ ਪਿੰਡ ਨਾਲ ਰਹਿਣਾ।
ਜੀ। ਹੂੰ ਹੂੰ
ਤੇ ਅੱਜ ਉਹੀ ਉਦਾਹਰਨ ਸਾਡੇ ਆਹ ਸਕੂਲ ਦੀਆਂ ਕਮੇਟੀਆਂ ਨੇ, ਦੋਨੇ ਨਵੀਂ ਪੁਰਾਣੀ ਪੰਚਾਇਤ ਨੇ।
ਹੂੰ
ਆਹ ਜਿਹੜੀਆਂ ਕਮੇਟੀਆਂ ਬਣੀਆਂ, ਇਸ ਸਕੂਲ ਦੀ ਵੀ ਕਮੇਟੀ ਬਣੀ ਹੈ, ਪਰਲੇ ਸਕੂਲ ਦੀ ਕਮੇਟੀ ਬਣੀ।
ਇਹ ਤੁਹਾਡੇ ਨਾਲ ਸਹਿਮਤ ਨਹੀਂ?
ਨਹੀਂ ਸਹਿਮਤ ਨਹੀਂ, ਉਹਨਾਂ ਨੇ ਪ੍ਰੋਗਰਾਮ ਕੀਤਾ।
ਜੀ।
ਜਦੋਂ ਅਸੀਂ ਅਨਾਉਂਸਮੈਂਟ ਕੀਤੀ, ਇਕੱਠ ਕੀਤਾ, ਪਹਿਲਾਂ ਪੰਚਾਇਤ ਆਈ, ਫਿਰ ਪੁਰਾਣੀ ਵੀ ਆਈ, ਫਿਰ ਅਸੀਂ ਕਮੇਟੀਆਂ ਨੂੰ ਮਿਲੇ।
ਹੂੰ
ਕਮੇਟੀਆਂ ਛੱਡ ਕੇ ਬਾਹਰ ਇੱਥੇ ਆ ਗਈਆਂ।
ਜੀ।
ਬਈ ਅਸੀਂ ਤਾਂ ਨਗਰ ਨਾਲ ਆ, ਅਸੀਂ ਕਿਸੇ MLA ਨਾਲ, ਕਿਸੇ ਪ੍ਰਸ਼ਾਸਨ ਨਾਲ ਨਹੀਂ, ਜੋ ਸਾਡੀ ਡਿਊਟੀ ਬਣਦੀ ਹੈ ਸਕੂਲ ਨੂੰ ਸੁਝਾਅ ਦੇਣੇ ਜਾਂ ਜੇ ਕੋਈ ਗੱਲਬਾਤ ਆਉਂਦੀ ਹੈ ਜਿਹੜੀ ਸੁਝਾਅ ਲੈਣੇ ਉਹ ਲਵਾਂਗੇ।
ਹੂੰ
ਅਸੀਂ ਟੀਚਰਾਂ ਨੂੰ ਵੀ ਕਿਹਾ, ਟੀਚਰ ਵੀ ਸਹਿਮਤ ਹੋਏ ਆ। ਅਸੀਂ ਕਿਹਾ ਵੀ ਜੇ ਕੋਈ ਗੱਲਬਾਤ ਆਉਂਦੀ ਹੈ ਜਾਂ ਟੀਚਰਾਂ ਨੂੰ ਕੋਈ ਸਮੱਸਿਆ ਪਿੰਡ ਦੀ, ਤੁਸੀਂ ਬੁਲਾ ਲਓ ਮੀਟਿੰਗ ਪਿੰਡ ਦੀ, ਅਸੀਂ ਪਹਿਲਾਂ ਆਵਾਂਗੇ। ਕੋਈ ਸਮਾਗਮ ਕਰਾਉਣਾ ਸਾਡੇ ਬੱਚਿਆਂ ਦਾ, ਕੋਈ ਨਾਟਕ ਵਗੈਰਾ ਕਰਾਉਣਾ ਹੈ, ਕੋਈ ਜਿਹੋ ਜਿਹਾ ਤੁਹਾਡਾ ਸਕੂਲ ਦਾ ਕੰਮ ਚੱਲਦਾ ਹੈ, ਬੁਲਾ ਲਓ, ਅਸੀਂ ਸਾਰਾ ਪਿੰਡ ਆਵਾਂਗੇ।
ਹੂੰ
ਟੀਚਰ ਵੀ ਵਿਚਾਰੇ ਇਸ ਗੱਲ ਤੇ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਜੋ ਸਿਸਟਮ ਹੈ।
ਹੂੰ
ਹੁਣ ਰੁਪਈਆ ਤਾਂ ਉਹਨਾਂ ਦੇ ਮੁਤਾਬਕ ਲੱਗਿਆ ਇੱਥੇ ਲੱਖ ਆ, ਤੁਸੀਂ ਵੇਖ ਰਹੇ ਹੋ ਸਾਰਾ ਕੁਝ।
ਜੀ। ਹੂੰ
ਰੁਪਈਆ ਵੀਹ ਹਜ਼ਾਰ ਵੱਡੇ ਨੂੰ ਦੇਣਾ, ਪੰਜ ਹਜ਼ਾਰ ਪਰਲਿਆਂ ਨੂੰ ਦੇਣਾ, ਤੇ ਬਾਕੀ ਉਹ ਸਾਡੇ ਇਹਨਾਂ ਦੀਆਂ ਜੇਬਾਂ 'ਚ ਵੀ ਲੱਗਣਾ ਨਾ।
ਹੂੰ ਹੂੰ
ਜਿਹੜਾ ਪਝੱਤਰ ਹਜ਼ਾਰ ਰੁਪਈਆ ਇਹਨਾਂ ਕੋਲੋਂ ਦੇਣਗੇ ਤੇ ਉਹ ਪਝੱਤਰ ਹਜ਼ਾਰ ਰੁਪਈਆ ਸਕੂਲ ਤੇ ਲੱਗਣਾ ਸੀ।
ਹੂੰ
ਕਿਸੇ ਕਮਰੇ 'ਚ ਪੱਖੇ ਨਹੀਂ ਹੋਣੇ, ਕਿਸੇ ਪਾਣੀ ਪੀਣ ਵਾਲਾ ਨਹੀਂ ਹੋਣਾ, ਉਹ ਸਿਸਟਮ ਉੱਥੇ ਲਾਉਣੇ ਸੀ।
ਜੀ।
ਹੁਣ ਜਿਹੜੇ ਟੀਚਰ ਕੋਲੋਂ ਪੈਸੇ ਇੱਥੇ ਜੇਬ 'ਚੋਂ ਲੱਗ ਗਏ, ਉਹ ਮੁੜ ਕੇ ਕੋਲ ਡੇ ਆਊਗਾ, ਉਹਨੇ ਤਾਂ ਨਹੀਂ ਆਉਣਾ। ਉਹ ਕਹੂਗਾ ਯਾਰ ਇੱਥੇ ਤਾਂ ਆਪਦੀ ਤਨਖਾਹ ਨਾਲ ਤਾਂ ਘਰ ਨਹੀਂ ਚੱਲਦਾ, ਤਨਖਾਹ ਦੇ ਵਿੱਚੋਂ ਵੀ ਪੈਸੇ ਦੇ ਕੇ ਜਾਣੇ ਪੈਣਗੇ। ਤਾਂ ਇਹੋ ਜਿਹਾ ਮੁੱਖ ਮੰਤਰੀ ਦਾ ਬਦਲਾਅ, ਖਾਸ ਕਰਕੇ ਜਿਹੜਾ ਆਪਣੇ ਹਲਕੇ ਦਾ MLA, ਇਹ ਕਹਿੰਦੇ ਨੇ ਉਹ ਦਾ ਲੱਗਿਆ, ਇਹਨਾਂ ਦਾ ਦਾ ਲੱਗਿਆ। ਇਹ ਖਾਸ ਕਰਕੇ ਜਦੋਂ ਅਸੀਂ ਮੰਡੀ ਕਲਾਂ ਵਾਲਾ ਇੱਕ ਏਜੰਡਾ ਆ ਗਿਆ ਸੀ ਸਾਡੇ ਕੋਲੇ ਕਿ ਮੁਸਲਿਮ ਕਮੇਟੀ ਬਣ ਗਈ, ਇਹਨੂੰ ਪੰਚਾਇਤ ਚ ਸ਼ਿਫਟ ਕਰਨਾ, ਤਾਂ ਉਦੋਂ ਧਰਨਾ ਚੱਲਿਆ ਤੇ ਇਹੀ ਮਾਈ ਸਰਖਾਨਾ ਸਾਡੇ ਕੋਲੇ ਧਰਨੇ ਤੇ ਚੌਂਕ 'ਚ ਬੈਠਾ ਹੁੰਦਾ ਸੀ। ਕਹਿੰਦਾ ਕੀ ਸੀ ਵੀ ਸਰਕਾਰ ਬਹੁਤ ਮਾੜੀ ਆ, ਇਹ ਅਕਾਲੀ ਨਹੀਂ ਸੁਣਦੇ, ਕਾਂਗਰਸ ਬਹੁਤ ਮਾੜੀ ਆ, ਤੇ ਅਸੀਂ ਜਿਹੜਾ ਲੈ ਕੇ ਆਏ ਆ ਦਿੱਲੀ ਦੇ ਵਿੱਚ ਨਵੀਂ ਨੀਤੀ, ਸਾਡੀ ਨਵੀਂ ਪਾਰਟੀ ਹੈ, ਜੇ ਕਿਤੇ ਪੰਜਾਬ ਵਾਲੇ ਸਾਨੂੰ ਮੌਕਾ ਦੇ ਦੇਣ ਤਾਂ ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣੇ, ਲੋਕਾਂ ਨੂੰ ਘਰਾਂ ਤੋਂ ਬਾਹਰ ਨਹੀਂ ਜਾਣਾ ਪੈਣਾ, ਅਸੀਂ ਲੋਕਾਂ ਦੇ ਆਪ ਕੰਮ ਕਰਾਂਗੇ। ਆ ਜਿਹੜੀ ਸ਼ਬਦ ਮੁੱਖ ਮੰਤਰੀ ਨੇ ਕਿਹਾ ਸੀ ਵੀ ਧਰਨਾ ਲੱਗਣ ਨਹੀਂ ਦੇਣਾ।